ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਸਵਾਗਤ ਆ। ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ, ਅਸੀਂ ਵੀ ਠੀਕ ਠਾਕ ਹਾਂ। ਹਰਜੀਤ ਕਰਨ ਲੱਗੇ ਹੋਏ ਆ ਪ੍ਰੈਸ। ਅੱਜ ਹੁਣ ਜਾਣਾ ਇਹਨਾਂ ਨੇ ਰਿਸੈਪਸ਼ਨ ਤੇ ਰਾਤ ਨੂੰ। ਸੀਸ ਸਾਡਾ ਉਹ ਖੜਾ ਦੇਖ ਰਿਹਾ। ਸੀਸ ਨੂੰ ਸਾਰਿਆਂ ਨੂੰ ਕਾਹਲੀ ਹੋਈ ਹੋਈ ਆ। ਹੈਂ ਸੀਸ, ਕਿੱਥੇ ਜਾਣਾ? ਕਿਵੇਂ ਡਾਂਸੀ ਕਰੇਗਾ ਉੱਥੇ ਜਾ ਕੇ? ਹੈਂ, ਕਿਵੇਂ ਡਾਂਸੀ ਕਰੇਗਾ? ਕਰਕੇ ਦਿਖਾਈ। ਦੇਖੀ ਤੁਰ ਪਈ ਬਾਹਰ ਨੂੰ। ਹੁਣ ਨਹੀਂ ਤੇ ਦਰਵਾਜ਼ਾ ਖੁੱਲਣਾ ਪੁੱਤ, ਆ ਜਾ ਉਰੀ। ਹੋ ਗਏ ਤਿਆਰ ਹੁਣ। ਉਧਰ ਸਾਡਾ ਸੀਸ ਦਾ ਰੌਲਾ ਪਾਉਂਦਾ, ਰੱਟ ਅੱਡਦਾ।
ਚਲੋ ਆਇਓ ਮੰਮੀ।
ਐਂ ਖੜਤਾ ਜਾਓ ਦੋਏ ਜਣੇ।
ਚਲੋ ਆ ਡੱਬੇ ਸਾਰੇ ਭੂਆ ਦੇ ਆ ਗਏ।
ਆ ਜਾ ਅਸੀਸ।
ਰਿਸ਼ਤੇਦਾਰਾਂ ਦੇ ਡੱਬੇ ਲਿਆਏ ਨਾਲੇ ਗੱਡੀ 'ਚ।
ਉਹ ਤਾਂ ਛੇਤੀ ਹੋਈ ਪਈ ਅਸੀਸ ਉੜਿਆ। ਉਹ ਦਾਦਾ ਨੂੰ ਬਾਏ ਕਰ ਦੋ, ਦਾਦਾ ਨੂੰ ਬਾਏ ਕਰ।
ਸੀਸ ਨੇ ਨਹੀਂ ਆਉਣਾ ਹੈ, ਸੀਸ ਨੂੰ ਤਾਂ ਕਾਹਲੀ ਆਈ ਪਈ ਆ। ਬਾਏ ਉੱਥੇ ਹੀ ਕਰ।
ਅਸੀਸ ਬੈਠ ਕੇ ਨਹੀਂ ਜਾਣਾ।
ਲੈ ਫੜ, ਤੇਰੀ ਆਂਟੀ ਨੂੰ ਦੇਖ ਰਹੇ ਖੜੀ।
ਉਧਰ ਬੈਂਡ ਹੋ ਗਈ, ਥੋੜੀ ਬੈਂਡ ਹੋ।
ਲੈ ਫੜ ਹੁਣ ਖਿੱਚ ਤੀ।
ਉਹਦੇ ਮੂੰਹ ਤਾਂ ਦੇਖ।
ਚੱਲ ਚਲੋ।
ਚੱਲ ਉੱਤੇ ਖਿਚਾਵਾਂਗਾ ਅੱਜ।
ਲੈ ਫੜੋ ਫੋਨ।
ਲਿਓ।
ਚੱਲ ਚੱਲ।
ਲਓ ਜੀ, ਅਸੀਸ ਚੱਲਿਆ ਵਿਆਹ ਦੇਖਣ। ਡਾਂਸ ਹੀ ਕਰੂ ਅਸੀਸ? ਹੂੰ, ਅਸੀਸ ਡਾਂਸ ਹੀ ਕਰੂਗਾ।
ਵੀਡੀਓ ਸਹੀ ਨਹੀਂ ਬਣ ਰਹੀ। ਚਲੋ ਜੀ, ਅੱਜ ਅਸੀਂ ਚੱਲੇ ਰਿਸੈਪਸ਼ਨ ਤੇ। ਜਿਵੇਂ ਕਿ ਤੁਹਾਨੂੰ ਪਤਾ ਵੀ ਉਸ ਦਿਨ ਜਾਗੋ ਤੇ ਗਏ ਸੀ ਤੇ ਅੱਜ ਰਿਸੈਪਸ਼ਨ ਆ। ਹੱਸ ਲਓ ਮਾੜਾ ਜਿਹਾ। ਅਸੀਂ ਸੇ ਹੈਲੋ।
ਅਸੀਸ ਕੀ ਦੇਖਦਾ ਪੁੱਤ?
ਚੱਲ ਕੋਈ ਨਾ, ਦੇਖਿਆ ਨਹੀਂ ਉਹਨੂੰ ਫੇਰ ਲੱਡੂ ਯਾਦ ਆਏ, ਫੇਰ ਰੋਊਗੀ।
ਇਹਨੂੰ ਪਾਣੀ ਪਿਲਾਵਾਂ ਹਨਾ?
ਹਾਂ, ਪਾਣੀ ਪਿਲਾ ਦੇ ਇਹਨੂੰ।
ਹਾਂ, ਗਲਾਸੀ ਚ ਪਾ ਕੇ
ਭੂਆ ਗਲਾਸੀ ਚੱਕ ਲਈ ਚਾਹੇ ਕੋਲੇ।
ਚੱਕ ਲਾਂਗੇ, ਕੋਈ ਨਾ।
ਚਲੋ ਨਾਨੀ ਕੋ ਆ ਗਏ ਆਪਾਂ। ਉਤਰੇਗਾ ਤੂੰ ਕਿ ਗੱਡੀ 'ਚ ਬੈਠੇਗਾ? ਹੈਂ, ਨਾਨੀ ਕੋ ਉਤਰੇਗਾ ਕਿ ਨਹੀਂ? ਆ ਜਾ, ਆ ਜਾ, ਉੱਥੇ ਰੱਖ ਦੇ। ਚੱਲ ਖੋਲਿਓ ਲੋਕ।
ਜੱਟ ਬੀਕਾਨੇਰ ਫਿਰਦਾ, ਤੂੰ ਲੱਭੇ ਚੰਡੀਗੜ੍ਹ। ਭੇਜਤੀ ਕਲਿੱਪ ਸੀਸੀਟੀਵੀ ਚੋਂ ਲਈ ਵੇ, ਗੱਡੀ ਦੇ ਨਾਲ ਜੱਟੀ ਗੋਲੀ ਵਾਂਗੂ ਗਈ ਵੇ। ਖਾ ਖਾ ਨੀ ਵੈਰ ਜੱਟਾ ਕਜੀਆ ਕੋਈ ਪੈ ਗਿਆ, ਮੈਂ ਵੀ ਸੋਹਣਿਆ ਫਲੈਟ ਚ ਹੀ ਰਹਿ ਗਿਆ। ਸੁਣ ਲਈ ਵਾਇਸ ਨੋਟ ਭੇਜੇ ਤੈਨੂੰ ਛੇੜ ਲਿਆ ਸਾਹ। ਚੰਨ ਦੀ ਕੁੜੀ।
ਆਪਾਂ।
ਯਾਰ ਐ ਚੰਗਾ ਲੱਗਦਾ ਆਪਾਂ ਇਕੱਲੇ ਬੈ- ਮੈਂ ਸਾਰਿਆਂ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਆਪਣੀ ਫੈਮਿਲੀ ਨਾਲ ਮਿਲਾਉਣੀ ਆ। ਇਹ ਮੇਰੇ ਚਾਚੀ ਜੀ ਨੇ, ਇਹ ਮੇਰੀ ਸਿਸਟਰ ਹੈ।
ਇਹ ਮੇਰੇ ਦਾਦੀ ਨੇ, ਇਹ ਮਾਸੀ ਜੀ ਨੇ ਮੇਰੇ, ਤੇ ਉਹ ਨਾਲ ਭੂਆ ਜੀ ਬੈਠੇ ਨੇ। ਉਹ ਦੋਨੋਂ ਮੇਰੇ ਫੁੱਫੜ ਜੀ ਨੇ, ਉਹ ਡੈਡੀ ਨੇ ਮੇਰੇ, ਆ ਚਾਚੀ ਜੀ ਨੇ ਮੇਰੇ, ਇਹ ਭੂਆ ਜੀ ਨੇ ਮੇਰੇ, ਇਹ ਮੇਰੇ ਮੰਮੀ ਨੇ।
ਮੇਰੇ ਸੁੰਨੇ ਸੁੰਨੇ ਪੈਰ, ਤੂੰ ਤਾਂ ਜਾਨਾ ਰਹਿਣਾ ਸ਼ਹਿਰ, ਬਹੁਤਾ ਮੰਗਦੀ ਨਾ ਥੋੜਾ, ਲੈ ਦੇ ਝਾਂਜਰਾਂ ਦਾ ਜੋੜਾ। ਹਾਂ, ਮੇਰੇ ਸੁੰਨੇ ਸੁੰਨੇ ਪੈਰ, ਤੂੰ ਤਾਂ ਜਾਨਾ ਰਹਿਣਾ ਸ਼ਹਿਰ, ਬਹੁਤਾ ਮੰਗਦੀ ਨਾ ਥੋੜਾ, ਲੈ ਦੇ ਝਾਂਜਰਾਂ ਦਾ ਜੋੜਾ। ਜਿਹੜਾ ਵਿਕਦਾ ਬਾਜ਼ਾਰਾਂ ਵਿੱਚ ਆਮ ਵੇ ਮੁੰਡਿਆ। ਹਾਏ ਰੁੱਖੇ ਵਾਲਾਂ ਦੇ ਵਿੱਚ ਤੇਰੇ ਬਿਨਾਂ ਅਸੀਂ ਕੱਲੇ, ਕਾਲੇ ਬਾਹਾਂ ਵਿੱਚ ਬਾਹਾਂ, ਧੁੱਪਾਂ ਬਣ ਜਾਣ ਛਾਵਾਂ, ਤੈਨੂੰ ਲਿਖਿਆ ਹਵਾਵਾਂ ਤੇ ਪੈਗਾਮ।
ਆ ਗਏ।
ਇੱਕ ਜੁੱਤੀ ਹੈ ਸੱਤ ਵਿਆਹਾਂ ਵਿੱਚ ਪਾਈ ਆਵੇ।
ਤੂੰ ਵੀ ਸੱਚੀ ਦਿਲ ਦਾ ਅੜਿਆ ਮਾੜਾ ਨੀ।
ਤੂੰ ਤੇ ਮੈਂ ਹਾਂ ਹਾਂ ਮੈਂ ਤੇ ਤੂੰ ਹੀ ਹਾਂ ਹਾਂ, ਤੂੰ ਤੇ ਮੈਂ ਹੀ ਨੇਚਰ ਦੇ ਆ ਡਿੱਟੋ ਜਿਹੇ।
ਵੇ ਆਪਾਂ ਲੜਕੇ ਲੜਕੇ ਆਥਣੇ ਇੱਕੋ ਜਿਹੇ।
ਆਪਾਂ ਲੜ ਕੇ ਲੜ ਕੇ ਆਥਣੇ ਇੱਕੋ ਜਿਹੇ।
ਵੇ ਆਪਾਂ ਲੜਕੇ ਲੜਕੇ ਆਥਣੇ ਇੱਕੋ ਜਿਹੇ। ਢੋਲੇ ਵਿਗੜੇ ਦਾ ਤੂੰ ਬੁਰਾ ਮਨਾਉਂਦਾ ਨਹੀਂ, ਪੀਤੇ ਵਿੱਚ ਪਰ ਲੋਟ ਪਤੰਦਰਾ ਆਉਂਦਾ ਨਹੀਂ।
ਅੰਬਰਾਂ ਦਾ ਚੰਨ ਸ਼ਰਮਾ ਜੇ ਵੇਖ ਕੇ ਤੇਰਾ ਮੂੰਹ।
ਚੋਬਰਾਂ ਵਿੱਚੋਂ ਚੋਟੀ ਦਾ ਏ ਚੋਬਰ ਤੂੰ।
ਬੜੇ ਪਿਆਰੇ, ਹਾਂ ਹਾਂ, ਬੜੇ ਪਿਆਰੇ, ਬੜੇ ਪਿਆਰੇ ਲੱਗਦੇ ਬੋਲ ਮੇਰੀ ਮਿੱਠੋ ਦੇ।
ਵੇ ਆਪਾਂ ਲੜਕੇ ਲੜਕੇ ਆਥਣੇ ਇੱਕੋ ਜਿਹੇ।
ਆਪਾਂ ਲੜ ਕੇ ਲੜ ਕੇ ਆਥਣੇ ਇੱਕੋ ਜਿਹੇ।
ਵੇ ਆਪਾਂ ਲੜਕੇ ਲੜਕੇ ਆਥਣੇ ਇੱਕੋ ਜਿਹੇ।
ਹੋਇਆ ਵੇ ਸਾਡੇ ਉਹਨਾਂ ਕੋਲੋਂ ਪੁੱਛ ਜਿਹੜੇ ਸਾਡੇ ਕੋਲ। ਸਾਰੇ ਪਿੰਡ ਦੀਆਂ ਵੇ, ਸਾਰੇ ਪਿੰਡ ਦੀਆਂ, ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਵੇਖ ਤੇਰੀ ਜੱਟੀ ਤੇਰੀ ਅੱਟੀ ਵਾਲੇ ਲਿਸ਼ਕਾਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਵੇਖ ਤੇਰੇ ਵਾਲੀ ਤੇਰੇ ਵਾਲੀ ਮਾਰੇ ਲਿਸ਼ਕਾਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਵੇਖ ਤੇਰੀ ਜੱਟੀ ਤੇਰੀ ਜੱਟੀ ਮਾਰੇ ਲਿਸ਼ਕਾਰੇ। ਤੇਰੀ ਸੌਫਟ ਦੀ ਨਾਰ ਸਾਰਾ ਸਾਰਾ ਦਿਨ ਕੰਮ ਕਰੇ ਫਿਰਦਾ ਏ ਵਿਹਲਾ ਮੇਰੇ ਨੱਕ ਵਿੱਚ ਦਮ। ਤੇਰੀ ਸੌਫਟ ਦੀ ਨਾਰ ਸਾਰਾ ਸਾਰਾ ਦਿਨ ਕੰਮ ਕਰੇ ਫਿਰਦਾ ਏ ਵਿਹਲਾ ਮੇਰੇ ਨੱਕ ਵਿੱਚ ਦਮ ਕਰੇ ਫੋਨ ਨੀ ਤੇਰਾ ਟਰੀਟਮੈਂਟ ਹੁੰਦਾ ਜਾਂਦਾ ਨਿੱਕੀ ਨਿੱਕੀ ਗੱਲ ਉੱਤੇ ਕੱਢੇ ਚੰਗਿਆੜੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚ ਸੋਹਣਿਆ ਤੇ ਤੇਰੀ ਜੱਟੀ ਤੇਰੀ ਅੱਟੀ ਵਾਲੇ ਲਿਸ਼ਕਾਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚ ਸੋਹਣਿਆ ਤੇ ਤੇਰੇ ਵਾਲੀ ਤੇਰੇ ਵਾਲੀ ਵਾਲੇ ਲਿਸ਼ਕਾਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚ ਸੋਹਣਿਆ ਤੇ ਤੇਰੀ ਜੱਟੀ ਤੇਰੀ ਜੱਟੀ ਵਾਲੇ ਲਿਸ਼ਕਾਰੇ। ਪਛਤਾਏਗਾ।
ਮਾਰ ਕੇ ਬਣਾ ਲਾ ਦਿਲੂ ਉਹਨਾਂ ਨੂੰ ਭੇਜਾਂਗੇ।
ਓਏ ਦੁਨੀਆ ਮੇਰੇ ਤੇ ਮਰਦੀ ਆ, ਮੈਂ ਤੇਰੇ ਨਾਂ ਤੇ ਮਰਦੀ ਆ। ਦੁਨੀਆ ਮੇਰੇ ਤੇ ਮਰਦੀ ਆ, ਮੈਂ ਤੇਰੇ ਨਾਂ ਤੇ ਮਰਦੀ ਆ। ਰੋਬ ਨਾਲ ਰਹਿੰਦਾ ਜੱਟ ਪੂਰਾ ਦਿਲਦਾਰ ਨੀ, ਜਿੱਤਿਆ ਸੁਭਾਅ ਪਰ ਦਿਲ ਵਿੱਚ ਖਾਰ ਨਹੀਂ। ਰੋਬ ਨਾਲ ਰਹਿੰਦਾ ਜੱਟ ਪੂਰਾ ਦਿਲਦਾਰ ਨੀ, ਜਿੱਤਿਆ ਸੁਭਾਅ ਦਾ ਪਰ ਦਿਲ ਵਿੱਚ ਖਾਰ ਨਹੀਂ। ਉਹ ਕਦੇ ਨਾ ਮੈਂ ਹਾਰੇ ਉਹਨੂੰ ਪਾਉਣ ਦੀ ਕਰਾਰੀ, ਕਦੇ ਨਾ ਮੈਂ ਹਾਰੇ ਉਹਨੂੰ ਪਾਉਣ ਦੀ ਕਰਾਰੀ, ਵਿੱਚ ਨਿੱਤ ਨਹੀਂ ਹਰਦੀਆਂ। ਓਏ ਦੁਨੀਆ ਮੇਰੇ।
Lahoria Production in the mix.
ਤੁੱਕਾ ਲੋਕਾਂ ਨੇ ਪੀਤੀ ਤੁੱਕਾ ਤੁੱਕਾ, ਮੈਂ ਤਾਂ ਪੀਤੀ ਬਟੇ ਨਾ, ਮੈਂ ਚੜ ਗਈ ਓਏ, ਮੈਂ ਕਿਹਾ ਚੜ ਗਈ ਓਏ। ਚੜਦੀ ਚੜਦੀ ਚੜ ਜਾਂਦੀ ਫਿਰ ਹੋਵੇ ਜ਼ਹਰ ਧਮਾਕੇ ਨਾ, ਮੈਂ ਕਿਹਾ ਚੜ ਗਈ ਓਏ, ਮੈਂ ਕਿਹਾ ਚੜ ਗਈ ਓਏ, ਮੈਂ ਕਿਹਾ ਚੜ ਗਈ ਓਏ ਸ਼ਰਾਟੇ ਨਾਲ।
ਵੀ ਵੇਖਦੀ ਉਹਨੂੰ ਬੜਿਆ ਦਿਨਾਂ ਤੋਂ, ਉਹ ਵੀ ਵੇਖਦਾ ਚਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਉਹ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ ਪੱਟੂਆਂ ਕਰਵਾ ਮੈਂ ਅੜ ਕੇ। ਕਹਿੰਦਾ ਸਕੂਟੀ ਲਈ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਮੇਰਾ ਗੱਲ ਸੁਣਨਾ ਚਾਹੁੰਦੇ ਨਾ ਤੇਰਾ। ਤੂੰ ਅੱਜ ਤੋਂ ਹੋਇਆ ਹੈ, ਗੱਲ ਸੁਣਨਾ ਚਾਹੁੰਦੇ ਨਾ ਤੇਰਾ। ਮੈਨੂੰ ਸੁਪਨੇ ਆਉਂਦੇ ਨੇ ਵੇ ਤੂੰ ਚੜਿਆ ਫਿਰਦਾ ਕੋਈ ਤੇਰੀ ਮੇਰੀ ਅੜਿਆ ਵੇ, ਰੱਖੋ ਟਿਚ ਬਟਨਾਂ ਦੀ ਜੋੜੀ ਤੇਰੀ ਮੇਰੀ ਅੜਿਆ ਵੇ, ਰੱਖੋ ਟਿਚ ਬਟਨਾਂ ਦੀ ਜੋੜੀ ਤੇਰੀ ਮੇਰੀ।
ਮੈਨੂੰ ਸਹੁੰ ਤੇਰੀ ਨੀ, ਕਦੇ ਨਾ ਭੁੱਲੂੰਗਾ ਮੁਖ ਤੇਰਾ। ਤੂੰ ਮਹਿੰਦੀ ਨਾ ਲਿਖ ਲਈ ਸੋਹਣੀਏ, ਨਾ ਵੀਣੀ ਤੇ ਮੇਰਾ। ਮੈਨੂੰ ਸਹੁੰ ਤੇਰੀ ਨੀ, ਕਦੇ ਨਾ ਭੁੱਲੂੰਗਾ ਮੁਖ ਤੇਰਾ। ਤੂੰ ਮਹਿੰਦੀ ਨਾ ਲਿਖ ਲਈ ਸੋਹਣੀਏ, ਨਾ ਵੀਣੀ ਤੇ ਮੇਰਾ। ਤੂੰ ਨਾ ਵੀਣੀ ਤੇ ਮੇਰਾ। ਚਾਹੀਦਾ ਕੁਝ ਵੀ ਨਹੀਂ, ਬਸ ਤੂੰ ਦਿਲ ਮੇਰਾ ਨਾ ਤੋੜੀ। ਤੇਰੀ ਮੇਰੀ ਅੜੀਏ ਨੀ, ਲੱਖੂ ਟਿੱਚ ਬਟਨਾ ਦੀ ਜੋੜੀ। ਤੇਰੀ ਮੇਰੀ ਅੜੀਏ ਨੀ। ਖੂਬਸੂਰਤੀ ਮਾਸ਼ਾਅੱਲਾ, ਸੀਰਤ ਕਤਲ ਕਿਆਮਤ, ਪਿਆਰ ਤੇਰਾ ਸਾਨੂੰ ਮਿਲ ਜਾਣਾ ਰੱਬ ਦੀ ਖਾਸ ਨਿਆਮਤ। ਤੈਨੂੰ ਇੱਕ ਗੱਲ ਕਹਿਣੀ ਏ, ਤੈਨੂੰ ਇੱਕ ਗੱਲ ਕਹਿਣੀ ਏ, ਮੰਨਿਆ ਨਾ ਮੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ। ਨੈਣਾਂ ਦਾ ਰੰਗ ਕਾਲਾ ਰੱਖਣਾ, ਬੁੱਲਾਂ ਦਾ ਰੰਗ ਲਾਲ ਹੋਊਗਾ। ਇਹ ਵੀ ਜਦ ਰੱਬ ਸੋਚਿਆ ਹੋਣਾ, ਪੱਕਾ ਤੇਰੇ ਨਾਲ ਹੋਊਗਾ। ਬਾਲੇ ਸੋਹਣੇ ਫੁੱਲਾਂ ਦੀ, ਬਾਲੇ ਸੋਹਣੇ ਫੁੱਲਾਂ ਦੀ ਆਕੜ ਦੇ ਪੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ। ਰੁਕਦਾ ਮੈਂ ਸਮਾਂ ਦੇਖਿਆ, ਲੋਕਾਂ ਨੇ ਘੜੀ ਦੇਖੀ ਏ। ਅੱਜ ਤੱਕ ਮੈਂ ਸੁਣਿਆ ਹੀ ਸੀ, ਪਹਿਲੀ ਵਾਰ ਪਰੀ ਦੇਖੀ। ਰੁਕਦਾ ਮੈਂ ਸਮਾਂ ਦੇਖਿਆ, ਲੋਕਾਂ ਨੇ ਘੜੀ ਦੇਖੀ ਏ। ਅੱਜ ਤੱਕ ਮੈਂ ਸੁਣਿਆ ਹੀ ਸੀ, ਪਹਿਲੀ ਵਾਰ ਪਰੀ ਦੇਖੀ ਏ। ਲੱਗਦਾ ਪੰਜਾਬ ਚ ਗੁੰਨਿਆ, ਲੱਗਦਾ ਪੰਜਾਬ ਚ ਗੁੰਨਿਆ ਤੇਰਾ ਤਨ ਮਨ ਅੜੀਏ।
ਤੇਰੇ ਤੋਂ ਰੱਖਿਆ ਹੋਣਾ ਚੱਲਦਾ ਨਾ ਚੱਲ ਅੜੀਏ, ਤੇਰੇ ਤੋਂ ਰੱਖਿਆ ਚੱਲਦਾ ਨਾ ਚੱਲ ਅੜੀਏ, ਤੇਰੇ ਤੋਂ ਰੱਖਿਆ ਹੋਣਾ।
ਚਾਰਜ ਹੋ ਗਈ।
ਸ਼ਰਮ ਹੈ ਸਾਡੀ ਕੁੰਡ ਕੱਢ ਕੇ ਨੀ ਨੱਚਣਾ, ਲੱਕ ਵੀ ਹਿਲਾਉਣਾ ਤੇ ਪੰਗੂਕੇ ਵਾਂਗੂ ਮੱਚਣਾ। ਸ਼ਰਮ ਹੈ ਸਾਡੀ ਕੁੰਡ ਕੱਢ ਕੇ ਨੀ ਨੱਚਣਾ, ਲੱਕ ਵੀ ਹਿਲਾਉਣਾ ਤੇ ਪੰਗੂਕੇ ਵਾਂਗੂ ਮੱਚਣਾ। ਬਾਹਾਂ ਕੱਟ ਕੇ ਬੋਲੀਆਂ ਪਾਈਏ। ਪਿੰਡਾਂ ਵਿੱਚੋਂ ਪਿੰਡ ਦੁਨੀਆ ਪਿੰਡ ਦੁਨੀਆ।